ਇਸ ਸਮੇਂ ਅਸੀਂ ਫਿਰੋਜ਼ਪੁਰ ਦੇ ਪਿੰਡ ਦੁੱਲੇਵਾਲ ਤੇ ਕੁਤਬਦੀਨ ਦੇ ਬਿਲਕੁਲ ਵਿਚਕਾਰ ਖੜੇ ਹੋਏ ਹਾਂ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਇਸ ਹਾਈਟ ਹਰੀਕੇ ਹੈਡ ਤੋਂ ਇਹ ਪਾਣੀ ਆ ਰਿਹਾ ਤੇ ਪਾਕਿਸਤਾਨ ਵਾਲੇ ਪਾਸੇ ਪਾਣੀ ਜਾ ਰਿਹਾ ਹੈ। ਲਗਾਤਾਰ ਜੋ ਪਾਣੀ ਹੈ ਬੀਤੀ ਰਾਤ ਤੋਂ ਘਟਣਾ ਸ਼ੁਰੂ ਹੋ ਗਿਆ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਜੋ ਤੁਹਾਨੂੰ ਘਰ ਨਜ਼ਰ ਆ ਰਹੇ ਹੋਣਗੇ, ਉੱਥੇ ਕਿਸ਼ਤੀਆਂ ਫਿਰਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਇਹ ਤੁਹਾਨੂੰ ਇੱਕ ਅਸੀਂ ਜ਼ੂਮ ਕਰਕੇ ਦਿਖਾ ਦਿੰਨੇ ਆ ਕਿ ਇਹ ਸਾਹਮਣੇ ਘਰ ਹੈਗੇ ਆ ਤੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ। ਉਹ ਸਾਹਮਣੇ ਤੁਹਾਨੂੰ ਗੁਰੂ ਘਰ ਵੀ ਨਜ਼ਰ ਆ ਰਿਹਾ ਹੋਣਾ। ਤਾਂ ਇਹ ਪੂਰਾ ਪਿੰਡ ਇਸ ਸਮੇਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਪਰ ਰਾਹਤ ਭਰੀ ਗੱਲ ਇਹ ਹੈ ਕਿ ਬੀਤੀ ਰਾਤ ਤੋਂ ਪਾਣੀ ਘਟਣਾ ਸ਼ੁਰੂ ਹੋ ਗਿਆ ਹੈ ਤੇ ਪਰਸੋਂ ਡੈਮਾਂ ਦੇ ਉੱਪਰ ਵੀ ਪਾਣੀ ਘਟਣਾ ਸ਼ੁਰੂ ਹੋ ਗਿਆ ਸੀ। ਇਸ ਸਮੇਂ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਕਿ ਇਸ ਸਮੇਂ ਡੈਮਾਂ ਦੇ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਨੇ, ਭਾਖੜਾ ਡੈਮ ਦੇ ਉੱਪਰ, ਰਣਜੀਤ ਸਾਗਰ ਡੈਮ ਦੇ ਉੱਪਰ ਤੇ ਪੌਂਗ ਡੈਮ ਦੇ ਉੱਪਰ ਕਿਸ ਤਰ੍ਹਾਂ ਦੀ ਸਥਿਤੀ ਆ, ਪਿੱਛੋਂ ਕਿੰਨਾ ਪਾਣੀ ਆ ਰਿਹਾ ਏ, ਕਿੰਨਾ ਪਾਣੀ ਛੱਡਿਆ ਜਾ ਰਿਹਾ ਏ ਤੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਕਿੰਨਾ ਦੂਰ ਆ ਜਾਂ ਫਿਰ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਚੁੱਕਿਆ, ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਪਹਿਲਾਂ ਪੌਂਗ ਡੈਮ ਪੌਂਗ ਡੈਮ ਦੀ ਜੋ ਉਚਾਈ ਹੈ ਉਹ ਤੇਰਾਂ ਸੌ ਨੱਬੇ ਫੁੱਟ ਆ, ਪਰ ਇਸ ਸਮੇਂ ਜੋ ਪਾਣੀ ਆ ਉੱਥੇ ਤੇਰਾਂ ਸੌ ਇਕਾਨਵੇਂ ਫੁੱਟ, ਯਾਨੀ ਕਿ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਪਾਣੀ ਉੱਪਰ ਆ। ਜੇਕਰ ਆਪਾਂ ਗੱਲ ਕਰਦੇ ਹਾਂ ਕਿ ਕਿੰਨਾ ਪਾਣੀ ਇਸ ਸਮੇਂ ਡੈਮ ਦੇ ਵਿੱਚ ਆ ਰਿਹਾ ਹੈ, ਤਾਂ ਚੌਂਹਠ ਹਜ਼ਾਰ ਛੇ ਸੌ ਬਿਆਸੀ ਕਿਊਸਿਕ ਪਾਣੀ ਇਸ ਸਮੇਂ ਡੈਮ ਦੇ ਵਿੱਚ ਆ ਰਿਹਾ ਹੈ ਤੇ ਡੈਮ ਤੋਂ ਇੱਕ ਲੱਖ ਨੌ ਹਜ਼ਾਰ ਅੱਠ ਸੌ ਛਿਹੱਤਰ ਪਾਣੀ ਛੱਡਿਆ ਜਾ ਰਿਹਾ ਹੈ, ਯਾਨੀ ਕਿ ਜਿੰਨਾ ਪਾਣੀ ਆ ਰਿਹਾ ਹੈ ਉਸ ਤੋਂ ਤਕਰੀਬਨ ਦੁੱਗਣੇ ਦੇ ਨੇੜੇ ਪਾਣੀ ਉੱਥੋਂ ਛੱਡਿਆ ਜਾ ਰਿਹਾ ਹੈ ਪੌਂਗ ਡੈਮ ਦੇ ਉੱਪਰੋਂ। ਜੇਕਰ ਆਪਾਂ ਗੱਲ ਕਰਦੇ ਹਾਂ ਭਾਖੜਾ ਡੈਮ ਦੀ, ਤਾਂ ਉਸ ਦੀ ਉਚਾਈ ਆ ਉਹ ਸੋਲਾਂ ਸੌ ਅੱਸੀ ਫੁੱਟ ਆ ਤੇ ਇਸ ਸਮੇਂ ਜੋ ਉੱਥੇ ਸੋਲਾਂ ਸੌ ਅੱਸੀ ਜੋ ਫੁੱਟ ਆ ਉਹ ਖਤਰੇ ਦਾ ਨਿਸ਼ਾਨ ਆ। ਤਾਂ ਜੋ ਉੱਥੇ ਇਸ ਸਮੇਂ ਪਾਣੀ ਆ ਉਹ ਸੋਲਾਂ ਸੌ ਇਕਹੱਤਰ ਇਸ਼ਾਰੀਆ ਛਿਆਨਵੇਂ ਫੁੱਟ ਦੇ ਉੱਪਰ ਆ ਇਸ ਸਮੇਂ ਜੋ ਹੈਗਾ ਸੀ ਛੱਬੀ ਅਗਸਤ ਨੂੰ। ਤਾਂ ਉੱਥੇ ਪਾਣੀ ਖਤਰੇ ਨਿਸ਼ਾਨ ਤੋਂ ਹਜੇ ਤਕਰੀਬਨ ਅੱਠ ਨੌ ਫੁੱਟ ਥੱਲੇ ਹੈਗਾ। ਤਾਂ ਜੇਕਰ ਉੱਥੇ ਗੱਲ ਕਰਦੇ ਆ ਪਾਣੀ ਦੀ, ਤਾਂ ਇਸ ਸਮੇਂ ਉੱਥੇ ਬਹੱਤਰ ਹਜ਼ਾਰ ਅੱਠ ਸੌ ਅਠਾਹਠ ਕਿਊਸਕ ਪਾਣੀ ਡੈਮ ਦੇ ਵਿੱਚ ਉੱਪਰੋਂ ਆ ਰਿਹਾ ਏ, ਚੁਰੰਜਾ ਹਜ਼ਾਰ ਦੋ ਸੌ ਕਿਊਸਕ ਪਾਣੀ ਉੱਥੋਂ ਛੱਡਿਆ ਆ ਰਿਹਾ ਜਾ ਰਿਹਾ, ਯਾਨੀ ਕਿ ਜਿੰਨਾ ਪਾਣੀ ਆ ਰਿਹਾ ਹੈ ਬਹੱਤਰ ਹਜ਼ਾਰ ਕਿਊਸਕ, ਉਸ ਚੋਂ ਚੁਰੰਜਾ ਹਜ਼ਾਰ ਦੋ ਸੌ ਕਿਊਸਕ ਪਾਣੀ ਇਸ ਸਮੇਂ ਛੱਡਿਆ ਜਾ ਰਿਹਾ ਹੈ। ਹੁਣ ਗੱਲ ਕਰਦੇ ਹਾਂ ਰਣਜੀਤ ਸਾਗਰ ਡੈਮ ਦੀ। ਇਸ ਸਮੇਂ ਰਣਜੀਤ ਸਾਗਰ ਡੈਮ ਦਾ ਜੋ ਹਾਈਐਸਟ ਲੈਵਲ, ਯਾਨੀ ਕਿ ਜਿੱਥੇ ਖਤਰੇ ਦਾ ਨਿਸ਼ਾਨ, ਉਹ ਹੈਗਾ ਪੰਜ ਸੌ ਸਤਾਈ ਇਸ਼ਾਰੀਆ ਇਕਾਨਵੇਂ ਮੀਟਰ, ਯਾਨੀ ਕਿ ਪੰਜ ਸੌ ਸਤਾਈ ਇਸ਼ਾਰੀਆ ਇਕਾਨਵੇਂ ਮੀਟਰ ਖਤਰੇ ਦਾ ਨਿਸ਼ਾਨ ਆ। ਪਰ ਇਸ ਸਮੇਂ ਰਣਜੀਤ ਸਾਗਰ ਡੈਮ ਦੇ ਵਿੱਚ ਪੰਜ ਸੌ ਚੌਵੀ ਇਸ਼ਾਰੀਆ ਅੱਸੀ ਮੀਟਰ ਪਾਣੀ ਆ, ਪਰ ਇੱਥੇ ਛੱਬੀ ਅਗਸਤ ਨੂੰ ਖਤਰੇ ਦੇ ਨਿਸ਼ਾਨ ਯਾਨੀ ਕਿ ਪੰਜ ਸੌ ਸਤਾਈ ਮੀਟਰ ਦੇ ਉੱਪਰ ਪਹੁੰਚ ਗਿਆ ਸੀ। ਇਸ ਸਮੇਂ ਜੋ ਰਣਜੀਤ ਸਾਗਰ ਡੈਮ ਦੇ ਵਿੱਚ ਆ ਰਿਹਾ ਹੈ ਪਾਣੀ ਤੇਤੀ ਹਜ਼ਾਰ ਚਾਰ ਸੌ ਸੈਂਤੀ ਕਿਊਸਿਕ, ਪਰ ਜੋ ਉੱਥੋਂ ਛੱਡਿਆ ਜਾ ਰਿਹਾ ਉਹ ਹੈਗਾ ਇਕਵੰਜਾ ਹਜ਼ਾਰ ਛੇ ਸੌ ਪੰਜਾਹ ਕਿਊਸਿਕ। ਯਾਨੀ ਕਿ ਜੇਕਰ ਆਪਾਂ ਗੱਲ ਕਰਦੇ ਹਾਂ ਪਿਛਲੇ ਦਿਨਾਂ ਦੇ ਮੁਕਾਬਲੇ ਛੱਬੀ ਅਗਸਤ ਨੂੰ ਇਹਨਾਂ ਡੈਮਾਂ ਦੇ ਉੱਪਰ ਕਾਫੀ ਪਾਣੀ ਦਾ ਲੈਵਲ ਉੱਪਰ ਸੀ ਤੇ ਪਿੱਛੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਸੀ। ਉਸ ਦੇ ਮੁਕਾਬਲੇ ਹੁਣ ਵੀਰਵਾਰ ਤੋਂ ਪਾਣੀ ਘਟਣਾ ਸ਼ੁਰੂ ਹੋ ਗਿਆ ਹੈ ਤੇ ਅੱਜ ਸ਼ਨੀਵਾਰ ਆ ਤੇ ਲਗਾਤਾਰ ਪਿੱਛੋਂ ਪਾਣੀ ਘਟ ਰਿਹਾ, ਇਸ ਦੇ ਕਾਰਨ ਹੁਣ ਡੈਮਾਂ ਦੇ ਵਿੱਚੋਂ ਵੀ ਪਾਣੀ ਘੱਟ ਛੱਡਿਆ ਜਾ ਰਿਹਾ। ਜਿੰਨਾ ਪਾਣੀ ਪਹਿਲਾਂ ਛੱਡਿਆ ਜਾ ਰਿਹਾ ਸੀ ਉਸ ਦੇ ਮੁਕਾਬਲੇ ਅੱਧਾ ਪਾਣੀ ਛੱਡਿਆ ਜਾ ਰਿਹਾ, ਯਾਨੀ ਕਿ ਸਥਿਤੀ ਸੰਭਲਦੀ ਹੋਈ ਨਜ਼ਰ ਆ ਰਹੀ ਹੈ। ਜੋ ਪਾਣੀ ਹੈ ਇਸ ਸਮੇਂ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਮੌਸਮ ਵਿਭਾਗ ਦੇ ਵੱਲੋਂ ਜੋ ਉਨੱਤੀ, ਤੀਹ, ਇਕੱਤੀ ਤੇ ਇੱਕ ਇਸ ਦਿਨ ਕਿਹਾ ਗਿਆ ਸੀ ਮੌਸਮ ਖਰਾਬ ਹੋ ਸਕਦਾ ਹੈ, ਤਾਂ ਅੱਜ ਤੀਹ ਤਰੀਕ ਆ, ਤਾਂ ਇਸ ਸਮੇਂ ਜਿੱਥੇ ਅਸੀਂ ਮੌਜੂਦ ਹਾਂ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ, ਇੱਥੇ ਬੱਦਲਵਾਈ ਹੋ ਚੁੱਕੀ ਆ, ਹਰ ਪਾਸੇ ਛਾਂ ਨਜ਼ਰ ਆ ਰਹੀ ਹੈ। ਹੁਣ ਦੇਖਣ ਵਾਲਾ ਹੋਵੇਗਾ ਮੀਂਹ ਪੈਂਦਾ ਹੈ ਜਾਂ ਫਿਰ ਮੀਂਹ ਨਹੀਂ ਪੈਂਦਾ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜੋ ਇਹ ਬੰਨ ਬਣਾਇਆ ਹੋਇਆ ਤੁਸੀਂ ਬੰਨ, ਇਸ ਦੇ ਇੱਧਰਲੇ ਹੱਥ ਇਹ ਪੂਰਾ ਪਾਣੀ ਆਇਆ ਹੋਇਆ ਹੈ ਤੇ ਦੂਸਰੇ ਹੱਥ ਜੋ ਇਹ ਬੰਨ ਆ, ਇੱਧਰਲਾ ਇਲਾਕਾ ਪੂਰਾ ਹਜੇ ਸੇਫ ਆ। ਜਿੰਨੇ ਸਮੇਂ ਤੱਕ ਇਹ ਬੰਨ ਟੁੱਟਦੇ ਨਹੀਂ ਜਾਂ ਜਿੰਨੇ ਸਮੇਂ ਤੱਕ ਇਹ ਜੋ ਬੰਨ ਤਰਦੇ ਨਹੀਂ, ਉਸ ਸਮੇਂ ਤੱਕ ਇੱਧਰ ਕੋਈ ਫਿਕਰ ਵਾਲੀ ਗੱਲ ਨਹੀਂ। ਕੱਲ ਥੋੜੀ ਚਿੰਤਾ ਵਾਲੀ ਗੱਲ ਹੋ ਰਹੀ ਸੀ ਕਿਉਂਕਿ ਲਗਾਤਾਰ ਪਾਣੀ ਵੱਧ ਰਿਹਾ ਸੀ ਸਵੇਰ ਦੇ ਸਮੇਂ, ਪਰ ਦੁਪਹਿਰ ਤੋਂ ਬਾਅਦ ਥੋੜਾ ਥੋੜਾ ਪਾਣੀ ਘਟਣਾ ਸ਼ੁਰੂ ਹੋ ਗਿਆ ਸੀ ਤੇ ਰਾਤ ਦੇ ਸਮੇਂ ਕਾਫੀ ਪਾਣੀ ਘਟ ਗਿਆ ਹੈ। ਤਾਂ ਹੁਣ ਦੇਖਣ ਵਾਲਾ ਹੋਵੇਗਾ ਜੋ ਫਿਰੋਜ਼ਪੁਰ ਦੇ ਵਿੱਚ ਤਾਂ ਪਾਣੀ ਇਹ ਘਟ ਗਿਆ, ਜੋ ਆਪਾਂ ਪਿੰਡ ਖੜੇ ਹਾਂ ਦੁੱਲੇਵਾਲ ਦੇ ਵਿੱਚ, ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਫਾਜ਼ਿਲਕਾ ਦੀ, ਉੱਥੇ ਕਿਸ ਤਰ੍ਹਾਂ ਦਾ ਅਸਰ ਆ ਉਹ ਦੇਖਣ ਵਾਲਾ ਹੋਵੇਗਾ ਕਿ ਉੱਥੇ ਵੀ ਪਾਣੀ ਘਟਣਾ ਸ਼ੁਰੂ ਹੋ ਗਿਆ ਜਾਂ ਫਿਰ ਉੱਥੇ ਹਜੇ ਇੱਕ ਦਿਨ ਲੱਗੇਗਾ ਤਾਂ ਪਾਣੀ ਘਟਣਾ ਸ਼ੁਰੂ ਹੋਵੇਗਾ। ਪਰ ਦੂਸਰੇ ਪਾਸੇ ਜੋ ਲੋਕ ਨੇ ਉਹ ਲਗਾਤਾਰ ਆਪਣੀ ਨਾਰਾਜ਼ਗੀ ਪ੍ਰਗਟ ਕਰ ਰਹੇ ਨੇ ਸਰਕਾਰ ਨੂੰ ਲੈ ਕੇ ਕਿ ਪੰਜਾਬ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਨਾ ਹੀ ਤਾਂ ਪਹਿਲਾਂ ਕੀਤੇ ਗਏ ਸੀ ਤੇ ਨਾ ਹੀ ਹੜ੍ਹ ਆਉਣ ਤੋਂ ਬਾਅਦ ਕੋਈ ਪੁਖਤਾ ਪ੍ਰਬੰਧ ਸਰਕਾਰ ਦੇ ਨਜ਼ਰ ਆ ਰਹੇ ਨੇ। ਜੋ ਇੱਥੇ ਐਨਡੀਆਰਐਫ ਆ ਜਾਂ ਫੌਜ ਦੇ ਵੱਲੋਂ ਬੋਟਾਂ ਦੇ ਨਾਲ ਲੋਕਾਂ ਨੂੰ ਬਾਹਰ ਕੱਢਿਆ ਜ਼ਰੂਰ ਜਾ ਰਿਹਾ ਹੈ, ਪਰ ਲੋਕਾਂ ਦਾ ਇਹ ਕਹਿਣਾ ਹੈ ਕਿ ਜੋ ਸਾਡਾ ਮਾਲ ਡੰਗਰ ਆ ਉਹ ਸਾਡੇ ਘਰਾਂ ਦੇ ਵਿੱਚ ਹੈ, ਸਾਡਾ ਇੱਕ ਇੱਕ ਜੀ ਹਜੇ ਘਰ ਦੇ ਅੰਦਰ ਆ, ਅਸੀਂ ਉਹਨੂੰ ਰੋਟੀ ਪਾਣੀ ਫੜਾ ਕੇ ਆਉਣਾ ਜਾਂ ਉੱਥੇ ਪਸ਼ੂਆਂ ਦੀ ਧਾਰ ਕੱਢਣ ਜਾਣਾ ਹੈ, ਤਾਂ ਜੋ ਫੌਜ ਵਾਲੇ ਨੇ ਜਾਂ ਐਨਡੀਆਰਐਫ ਨੇ ਉਹ ਕਹਿ ਰਹੇ ਨੇ ਕਿ ਅਸੀਂ ਸਿਰਫ ਲੋਕਾਂ ਨੂੰ ਉੱਥੋਂ ਕੱਢ ਕੇ ਲਿਆ ਸਕਦੇ ਹਾਂ, ਉਹਨਾਂ ਨੂੰ ਰੈਸਕਿਊ ਕਰ ਸਕਦੇ ਹਾਂ, ਅਸੀਂ ਕਿਸੇ ਨੂੰ ਵੀ ਅੰਦਰ ਨਹੀਂ ਲਿਜਾ ਸਕਦੇ। ਤਾਂ ਹੁਣ ਜੋ ਸਮਾਜਿਕ ਸੇਵਾ ਸੰਸਥਾਵਾਂ ਨੇ ਜਾਂ ਕੋਈ ਧਾਰਮਿਕ ਸੰਸਥਾਵਾਂ ਨੇ ਉਹ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਦੇ ਵੱਲੋਂ ਬੋਰਡ ਜ਼ਰੀਏ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਘਰਾਂ ਤੱਕ ਭੋਜਨ ਪਹੁੰਚਦਾ ਕੀਤਾ ਜਾ ਰਿਹਾ ਹੈ। ਧੰਨਵਾਦ।